ਅੱਜ ਨਾ ਜੀ ਆਪਾਂ ਤੁਹਾਨੂੰ ਆਪਣੇ ਪਿੰਡ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ, ਵੀ ਆਪਣੇ ਪਿੰਡ ਦੇ ਕੋਲ ਕਿੰਨੀ ਜ਼ਮੀਨ ਹੈ, ਕਿਵੇਂ ਕਿਵੇਂ ਵੰਡੀ ਹੈ, ਕਿੰਨੇ ਪਿੰਡ ਦੇ ਵਿੱਚ ਨੰਬਰਦਾਰ ਹੈ। ਜੇ ਵੀਡੀਓ ਚੰਗੀ ਲੱਗੀ ਭਰਾ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਜਾਣਕਾਰੀ ਵਾਲੀ ਵੀਡੀਓ ਆ, ਜਿਹੜਾ ਬੰਦਾ ਸੁਣੂਗਾ ਉਹਦੇ ਕੋਲੇ ਕੋਈ ਜਾਣਕਾਰੀ ਆਊਗੀ। ਇਹ ਕਿਸੇ ਨੇ ਹਜੇ ਤਾਈਂ ਤੁਹਾਨੂੰ ਦੱਸੀ ਨਹੀਂ ਹੋਣੀ, ਜੇ ਦੱਸੀ ਵੀ ਹੋਈ ਤਾਂ ਇਹਨਾਂ ਡਿਟੇਲ ਦੇ ਵਿੱਚ ਨਹੀਂ ਦੱਸਿਆ ਹੋਣਾਗਾ। ਆਪਣੇ ਪਿੰਡ ਦੇ ਕੋਲ ਜੀ 7500 ਵਿੱਘਾ ਜ਼ਮੀਨ ਦਾ। ਪਿੰਡ ਦੇ ਵਿੱਚ ਸਿੱਧੂਆਂ ਦੀਆਂ ਦੋ ਪੱਤੀਆਂ ਰਹਿੰਦੀਆਂ, ਇੱਕ ਸਾਧੂ ਪੱਤੀ ਹੈ, ਇੱਕ ਥਰਾਜ ਪੱਤੀ ਹੈ। ਆਪਣੇ ਪਿੰਡ ਦੇ ਵਿੱਚ 7 ਨੰਬਰਦਾਰ ਹੈ ਜੀ। 3 ਨੰਬਰਦਾਰ ਹੈਗੇ ਆ ਥਰਾਜ ਪੱਤੀ ਦੇ ਤੇ 3 ਨੰਬਰਦਾਰ ਹੀ ਹੈਗੇ ਆ ਸਾਧੂ ਪੱਤੀ ਦੇ। ਇੱਕ ਨੰਬਰਦਾਰ ਹੈਗਾ ਜੀ ਮਜ਼੍ਹਬੀ ਸਿੱਖਾਂ ਦਾ, ਜਿਹੜਾ ਲਾਲ ਸਿੰਘ ਡਾਕਟਰ ਸੀਗਾ, ਉਹ ਪਿੰਡ ਦਾ ਨੰਬਰਦਾਰ ਸੀਗਾ ਮਜ਼੍ਹਬੀ ਸਿੱਖਾਂ ਦਾ, ਹੁਣ ਸ਼ਾਇਦ ਉਹਨਾਂ ਦੇ ਪੋਤਰੇ ਕੋਲੇ ਆ ਨੰਬਰਦਾਰੀ। ਤੇ ਥਰਾਜ ਪੱਤੀ ਦੇ ਨੰਬਰਦਾਰ ਹੈਗੇ ਆ ਜੀ ਇਕਬਾਲ ਸਿੰਘ, ਸ਼ਿਵਰਾਜ ਸਿੰਘ ਨੰਬਰਦਾਰ ਤੇ ਜੀਤਾ ਸਿੰਘ ਨੰਬਰਦਾਰ ਢਾਣੀ ਵਾਲੇ। ਤੇ ਸਾਧੂ ਪੱਤੀ ਦੇ ਨੰਬਰਦਾਰ ਹੈਗੇ ਆ ਜੀ ਜਗਦੀਪ ਸਿੰਘ ਨੰਬਰਦਾਰ, ਹਰਦੀਪ ਸਿੰਘ ਨੰਬਰਦਾਰ ਜੈਲਦਾਰ ਕਹਿੰਦੇ ਜਿਹਨੂੰ ਆਪਾਂ, ਇੱਕ ਸ਼ਿਵਰਾਜ ਸਿੰਘ, ਉਹ ਵੀ ਢਾਣੀ 'ਚ ਹੈ ਜੀ। ਹੁਣ ਦਿੰਦੇ ਆ ਜੀ ਤੁਹਾਨੂੰ ਜ਼ਮੀਨ ਦਾ ਵੇਰਵਾ। 2000 ਵਿੱਘਾ ਹੀ ਥਰਾਜ ਪੱਤੀ ਕੋਲੇ ਹੈ ਜੀ ਤੇ 2000 ਵਿੱਘਾ ਹੀ ਸਾਧੂ ਪੱਤੀ ਕੋਲ ਹੈ ਤੇ 3000 ਵਿੱਘਾ ਜਿਹਨੂੰ ਆਪਾਂ ਪੁਰਾਣਾ ਪਿੰਡ ਕਹਿ ਦਿੰਦੇ ਆ ਤੇ ਉਹਨਾਂ ਦੇ ਨਾਲ ਜਿਹੜੇ ਵੀ ਕੋਈ ਹੋਰ ਆ ਜਾਂਦੇ ਆ, 3000 ਵਿੱਘਾ ਉਹਨਾਂ ਕੋਲੇ ਹੈ। 500 ਵਿੱਘਾ ਮਜ਼੍ਹਬੀ ਸਿੱਖਾਂ ਕੋਲ ਹੈ ਜੀ, ਜਿਹਦੇ ਵਿੱਚੋਂ 7000 ਵਿੱਘੇ ਦੇ ਕਰੀਬ ਵਾਹੀ ਯੋਗ ਹੈ ਤੇ 300 ਵਿੱਘਾ ਜਾਂ 250 ਲਾ ਲਓ, 300 ਲਾ ਲਓ, ਵੀ ਖਾਲਾਂ ਪਈਆਂ ਜਿਹੜੀਆਂ ਆਪਾਂ ਚੀਜ਼ਾਂ ਛੱਡੀਆਂ ਸਾਂਝੀਆਂ ਉਹਨਾਂ 'ਚ ਬਹਿੰਦਾ। ਤੇ ਜਿਹਦੇ ਵਿੱਚੋਂ 200 ਵਿੱਘਾ ਪਹਿਲਾਂ ਆਪਣੇ ਬਜ਼ੁਰਗਾਂ ਨੇ ਪਸ਼ੂਆਂ ਲਈ ਚਰਾਂਦਾਂ ਛੱਡੀਆਂ। 100 ਵਿੱਘਾ ਹੀ ਥਰਾਜ ਪੱਤੀ ਨੇ ਛੱਡਿਆ ਤੇ 100 ਵਿੱਘਾ ਹੀ ਸਾਧੂ ਪੱਤੀ ਨੇ ਛੱਡਿਆ, ਜਿਹਨੂੰ ਹੁਣ ਸ਼ਾਮਲਾਟ ਕਹਿ ਕੇ ਆਪਾਂ ਸਰਕਾਰ ਜੋ ਵੀ ਠੇਕੇ ਤੇ ਲਾਉਂਦੀ ਹੈ ਜਾਂ ਕੋਈ ਵਾਹੁੰਦੇ ਆ। ਇਹ 200 ਵਿੱਘਾ ਆਪਣੇ ਬਜ਼ੁਰਗਾਂ ਦਾ ਛੱਡਿਆ ਹੋਇਆ, 100 ਵਿੱਘਾ ਥਰਾਜ ਪੱਤੀ ਨੇ, 100 ਵਿੱਘਾ ਹੀ ਸਾਧੂ ਪੱਤੀ ਨੇ।
ਜੇ ਵੀਡੀਓ ਚੰਗੀ ਲੱਗੀ ਆਪਣੀ ਭਰਾ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ। ਅੱਗੇ ਤੁਸੀਂ ਦੇਖ ਲਓ ਸਾਗਰ ਦੀ ਵਹੁਟੀ ਵਾਲੀ ਵੀਡੀਓ ਨੂੰ ਸ਼ੇਅਰ ਕਰ ਕਰਕੇ ਕਿੱਥੋਂ ਤਾਈਂ ਅਪੜਾਤਾ ਸੀਗਾ। ਤੇ ਆਪਾਂ ਤਾਂ ਗਲਤ ਵੀਡੀਓ ਵੀ ਨਹੀਂ ਪਾਉਂਦੇਗੇ ਕੋਈ, ਜਾਣਕਾਰੀ ਵਾਲੀ ਵੀਡੀਓ ਹੈ। ਜੇ ਕਿਸੇ ਲਈ ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਆਪਾਂ ਮਾਫੀ ਚਾਹੁੰਦੇ ਹਾਂ।